ਜਿਵੇਂ ਕਿ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਕੈਨੇਡਾ ਵਿਜ਼ਟਰ ਵੀਜ਼ਾ ਦੀ ਫਾਈਲ ਘਰ ਬੈਠੇ ਕਿਸ ਤਰ੍ਹਾਂ ਲਗਾ ਸਕਦੇ ਹੋ, ਅੱਜ ਆਪਾਂ ਵੀਡੀਓ ਦਾ ਪਾਰਟ 2 ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੁਹਾਨੂੰ ਉਹਦੇ ਵਿੱਚ ਦੱਸਾਂਗੇ ਕਿ ਤੁਸੀਂ GCKey account ਆਪਣਾ ਕਿਸ ਤਰ੍ਹਾਂ ਕ੍ਰੀਏਟ ਕਰਨਾ ਹੈ ਤੇ ਆਪਣੀ ਫਾਈਲ ਐਮਬੈਸੀ ਦੇ ਵਿੱਚ ਕਿਸ ਤਰ੍ਹਾਂ ਸਬਮਿਟ ਕਰਨੀ ਹੈ। ਜਿਨ੍ਹਾਂ ਨੇ ਪਾਰਟ 1 ਵੀਡੀਓ ਨਹੀਂ ਦੇਖੀ, ਉਹ ਸਾਡੇ YouTube channel ਦੇ ਉੱਪਰ ਜਾ ਕੇ ਦੇਖ ਸਕਦੇ ਹੋ।
ਕ੍ਰੀਏਟ your recovery question. ਤੁਸੀਂ ਆਪਣੇ ਹਿਸਾਬ ਨਾਲ ਆਪਣੇ ਰਿਕਵਰੀ ਕੁਐਸਚਨ ਹੈ ਜਿਹੜੇ ਫਿਲ ਕਰ ਲੈਣੇ ਆ। ਤੁਹਾਨੂੰ ਇਹ ਯਾਦ ਹੋਣੇ ਚਾਹੀਦੇ ਕਿ ਜਦੋਂ ਵੀ ਤੁਸੀਂ ਆਪਣਾ GCKey account open ਕਰੋਗੇ ਤਾਂ ਤੁਹਾਨੂੰ ਕੋਈ ਵੀ ਰਿਕਵਰੀ ਕੁਐਸਚਨ ਇਹਦੇ ਵਿੱਚੋਂ ਪੁੱਛਿਆ ਜਾ ਸਕਦਾ ਹੈ। ਉਸ ਤੋਂ ਅੱਗੇ ਤੁਸੀਂ ਆਪਣੇ ਰਿਕਵਰੀ ਕੁਐਸਚਨ ਫਿਲ ਕਰਕੇ ਤੁਸੀਂ ਕੰਟੀਨਿਊ ਕਰ ਦੇਣਾ। ਕੰਟੀਨਿਊ ਕਰਨ ਤੋਂ ਬਾਅਦ ਤੁਸੀਂ ਆਪਣੀ ਈਮੇਲ ਆਈਡੀ ਹੈ ਜਿਹੜੀ, ਉਹ ਇਹਦੇ ਵਿੱਚ ਰਜਿਸਟਰ ਕਰਨੀ ਹੈ। ਉਸ ਤੋਂ ਅੱਗੇ ਤੁਸੀਂ ਕਨਫਰਮ ਈਮੇਲ ਆਈਡੀ ਰਜਿਸਟਰ ਕਰੋਗੇ ਤਾਂ ਤੁਹਾਡੀ ਮੇਲ ਦੇ ਉੱਪਰ ਇੱਕ ਵਨ ਟਾਈਮ ਪਾਸਵਰਡ ਜਾਵੇਗਾ। ਉਹ ਵਨ ਟਾਈਮ ਪਾਸਵਰਡ ਤੁਸੀਂ ਆਪਣਾ ਇੱਥੇ ਫਿਲ ਕਰਕੇ ਤੁਸੀਂ ਕੰਟੀਨਿਊ ਕਰ ਦੇਣਾ। ਕੰਟੀਨਿਊ ਕਰਨ ਤੋਂ ਅੱਗੇ ਤੁਹਾਨੂੰ ਇੱਕ ਬਾਰ ਕੋਡ ਸ਼ੋ ਹੋਵੇਗਾ। ਬਾਰ ਕੋਡ ਸ਼ੋ ਹੋਣ ਤੋਂ ਅੱਗੇ ਤੁਸੀਂ ਫਿਰ ਕੰਟੀਨਿਊ ਕਰੋਗੇ। ਕੰਟੀਨਿਊ ਕਰਨ ਤੋਂ ਅੱਗੇ ਤੁਸੀਂ ਆਪਣੀ ਪਰਸਨਲ ਡਿਟੇਲ ਫਿਲ ਕਰਨੀ ਹੋਵੇਗੀ। ਇਹਦੇ ਵਿੱਚ ਜਦੋਂ ਤੁਸੀਂ ਆਪਣੀ ਪਰਸਨਲ ਡਿਟੇਲ, ਨਾਮ, ਆਪਣਾ ਸਰਨੇਮ, ਈਮੇਲ ਐਡਰੈਸ ਤੇ ਉਸ ਤੋਂ ਬਾਅਦ ਆਪਣੀ ਲੈਂਗੁਏਜ ਸਿਲੈਕਟ ਕਰਕੇ ਤੁਸੀਂ ਕੰਟੀਨਿਊ ਕਰੋਗੇ ਤਾਂ ਤੁਹਾਨੂੰ ਅੱਗੇ ਸਿਕਿਉਰਿਟੀ ਕੁਐਸਚਨ ਦੀ ਆਪਸ਼ਨ ਹੈ। ਸਿਕਿਉਰਿਟੀ ਕੁਐਸਚਨ ਵੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਲਾਸਟ ਤੇ ਤੁਸੀਂ ਆਪਣੀ ਡੇਟ ਆਫ ਬਰਥ ਫਿਲ ਕਰਕੇ ਕੰਟੀਨਿਊ ਕਰੋਗੇ। ਤੁਹਾਡਾ ਜਿਹੜਾ GCKey account ਹੈ, ਉਹ ਕ੍ਰੀਏਟ ਹੋ ਚੁੱਕਿਆ। ਇਸ ਤੋਂ ਅੱਗੇ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਆਪਣੀ ਫਾਈਲ ਅੰਬੈਸੀ ਦੇ ਵਿੱਚ ਕਿਸ ਤਰ੍ਹਾਂ ਲਗਾਉਣੀ ਹੈ ਤੇ ਸਾਡੇ YouTube channel ਦੇ ਨਾਲ ਜੁੜੇ ਰਹੋ। ਪਾਰਟ 3 ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਆਪਣੀ ਫਾਈਲ।